ਦੋ ਘੜੀਆਂ। ਬੋਲੇ ਸੋ ਨਿਹਾਲ। ਆਇਆਂ ਨੂੰ ਜੀ ਆਇਆਂ ਨੂੰ, ਆਇਆਂ ਨੂੰ ਜੀ ਆਇਆਂ ਨੂੰ।
ਕਬੀਰ ਸੂਤਾ ਕਿਆ ਕਰੇ,
ਸੂਤਾ ਕਿਆ ਕਰੇ, ਕਬੀਰ ਸੂਤਾ ਕਿਆ।
ਕੋਈ ਕਰੇ ਨਸੀਬਾਂ ਵਾਲਾ ਸਤ ਸੰਗ ਦੋ।
ਖਲੋ ਜਾ ਇੱਕ ਮਿੰਟ, ਮੱਥਾ ਟੇਕ ਲੈਂਦੇ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨਿਹੰਗ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ, ਜੋ ਕਿ ਇੱਕ ਤੇ ਦੋ ਭਾਦਰੋਂ ਨੂੰ ਹਰ ਸਾਲ ਮਨਾਇਆ ਜਾਂਦਾ, ਜਿ- ਅ, ਜਿਸ ਦੇ ਸਬੰਧ ਦੇ ਵਿੱਚ ਇੱਕ ਦਿਨ ਪਹਿਲਾਂ, ਯਾਨੀ ਕਿ ਅੱਜ ਪੰਦਰਾਂ ਅਗਸਤ ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ। ਉਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਸ ਸਮੇਂ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਬਾਬਾ ਨਿਹੰਗ ਸਿੰਘ ਜੀ ਦੇ ਦਰਬਾਰ ਤੇ ਜਾ ਕੇ ਸਮਾਪਤੀ ਹੋਵੇਗੀ। ਉਸ ਤੋਂ ਬਾਅਦ ਦੋ ਰੋਜ਼ਾ ਜਿਹੜਾ ਸਾਡਾ ਅ, ਸਾਲਾਨਾ ਸਮਾਗਮ ਆ, ਉਹ ਕੱਲ੍ਹ ਤੋਂ ਆਰੰਭ ਹੋ ਰਿਹਾ। ਕੱਲ੍ਹ ਸਵੇਰੇ ਦਸ ਵਜੇ ਦੀਵਾਨ ਆਰੰਭ ਹੋਣਗੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਲਾਏ ਜਾਂਦੇ ਆ, ਉੱਥੇ ਗੁਰਬਾਣੀ ਦੇ ਲੰਗਰ, ਨਿਰੰਤਰ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਆ ਤੇ ਉਸ ਤੋਂ ਬਾਅਦ ਆਏ ਹੋਏ ਰਾਗੀ ਢਾਡੀ ਜਥੇ ਜਿਹੜੇ ਆ, ਉਹ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਨਿਹਾਲ ਕਰਨਗੇ। ਸਾਰੀਆਂ ਸੰਗਤਾਂ ਦਾ ਵਿਸ਼ੇਸ਼, ਇਲਾਕਾ ਨਿਵਾਸੀਆਂ ਦਾ ਵਿਸ਼ੇਸ਼ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਐਨ ਆਰ ਆਈ ਵੀਰਾਂ ਦਾ ਸਹਿਯੋਗ ਆ। ਸਾਰੀਆਂ ਸੰਗਤਾਂ ਬਿਨਾਂ ਕਿਸੇ ਭੇਦਭਾਵ, ਵਿਤਕਰੇ ਦੇ ਇਹ ਮੇਲਾ ਮਨਾਉਂਦੀਆਂ, ਜੋ ਕਿ ਇਲਾਕੇ ਦੇ ਵਿੱਚ ਸਾਡੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।